ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹਣਾ, ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤੇ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਉਂਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹੋ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਇੰਨੇ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ।